ਅੱਜ ਗੱਡੀ ਬਦਲ ਲਈ ਪੁੱਤ ਨੇ, ਅੱਜ ਗੱਡੀ ਬਦਲੀ ਹੈ। ਉਹ ਬੱਲੇ ਭਾਜੀ ਇੱਥੇ ਬੈਠੇ ਜੇ ਕੁੱਕ ਕੇ ਕੁੱਕ ਕੇ ਬੈਠੇ ਜੇ। ਠੰਡ ਪਤਾ ਕਿੰਨੀ ਹੈ? ਜੇ ਮੰਜੇ ਤੋਂ ਅੱਜ ਭੁੰਜੇ ਉਤਰਿਆ ਫਿਰ ਵਹਿੰਦਾ ਰਹੀਂ ਚੰਗਾ, ਟਿਕਦਾ ਤੂੰ ਹੈ ਨਹੀਂਗਾ। ਲੈ ਵੀ ਕੋਠੇ ਤੇ ਬਹਿ ਗਏ ਆ।
ਡੱਬੀ ਫੇਰ ਨਹੀਂ ਲਿਆਂਦੀ।
ਅੱਜ ਆ ਗਈ ਛੁੱਟੀ, ਅੱਜ ਹੈਗਾ ਸੰਡੇ ਤੇ ਸਾਗ ਬਣਾਉਂਦੇ ਆ। ਸਵੇ- ਡੱਬੀਆਂ ਹੈਗੀਆਂ ਹਾਂ ਪਈਆਂ,
ਮੋਟਰ ਚੱਲਣ ਦੀ ਥੱਲੇ ਭਰ ਗਈ ਟੈਂਕੀ।
ਮੈਂ ਕਰਾਂ ਨਾ ਬੰਦ।
ਮੈਨੂੰ ਤਾਂ ਸਾਹ ਬੜਾ ਚੜ ਗਿਆ।
ਆ ਸਾਗ ਲੈ ਆਂਦਾ ਕੱਟ ਕੇ ਪਲਾਟ ਚੋਂ, ਤੇ ਹੁਣ ਲੱਗੇ ਆ।
ਮੈਂ ਅੱਗ ਬਾਲ ਲੈਣੀ, ਅੱਗ ਬਾਲ ਕੇ।
ਆ ਕੁੱਕਰ ਵੀ ਲੈ ਆਂਦਾ, ਸਮਾਨ ਸਮੂਨ ਸਾਰਾ ਉੱਤੇ ਤਕਰੀਬਨ ਲੈ ਆਂਦਾ। ਚੁੱਲ੍ਹਾ ਆਪਾਂ ਹੁਣ ਆ ਉੱਥੇ ਕਰਤਾ, ਪਹਿਲਾਂ ਇੱਥੇ ਲੱਗੇ ਸੀ, ਫਿਰ ਉੱਧਰ ਕਰਤਾ ਚੁੱਲ੍ਹਾ। ਹੁਣ ਇਹਨੂੰ ਕੱਟਣਾ ਵੱਢਣਾ, ਮਿਹਨਤ ਬੜੀ ਚੜ੍ਹਦੀ ਸਾਗ ਦੀ ਜੀ। ਸਾਗ ਬਣ ਡਿਆ ਇੱਧਰ ਕੋਠੇ ਤੇ, ਦੇਸੀ ਚੁੱਲ੍ਹਾ ਬਣਾਇਆ। ਹਾਂਜੀ ਹਾਂਜੀ, ਕਾਹਦੀਆਂ ਰੋਈਆਂ, ਕੀ ਹੋਣ ਡਿਆ ਦੱਸੋ? ਆ ਸਾਰੀ ਦਿਹਾੜੀ ਧੁੱਪੇ ਕੱਢਤੀ ਅੱਜ ਆਪਾਂ, ਸੰਡੇ ਧੁੱਪੇ ਮਨਾਇਆ ਕੋਠੇ ਤੇ ਹਨਾ। ਕੀ ਗੱਲ ਵਾ? ਆਏ ਸੀ ਤੇ ਪੱਖੇ ਨੂੰ ਆਪਾਂ ਕਵਰ ਕਰਤਾ ਵਾ, ਮੈਂ ਕਿਹਾ ਚਲੋ ਘੱਟਾ ਮਿੱਟੀ ਪੈਂਦਾ ਵਾ, ਅਗਲੀਆਂ ਗਰਮੀਆਂ ਖੋਲ ਦਾਂਗੇ ਫੇਰ। ਲੈ ਵੀ ਮਿੱਤਰੋ, ਸੂਰਜ ਢਲ ਗਿਆ, ਸਾਗ ਅਜੇ ਬਣਿਆ ਨਹੀਂ ਤੇ ਫਤਿਹ ਸਿੰਘ ਇੱਧਰ ਆਪਣੇ ਡਿਆ ਨਜ਼ਾਰੇ ਲੈਣ ਖਲੋਤਾ ਇੱਥੇ ਮੰਜੀ ਤੇ। ਹਾਂਜੀ, ਕਿੱਥੇ ਕਿੱਥੇ ਖੜਾ?
ਫਤਿਹ, ਉਹ ਇੰਟੀ ਹੈਂ ਖਲੋਤਾ ਕੰਧ ਦੇ ਨਾਲ। ਲੈ।
ਕਿੱਧਰ ਆ ਗਿਆ ਵਾਂ? ਖੋਜੋ ਖੋਜੋ ਖੋਜੋ, ਫੇਰ ਖੋਜੋ, ਇੱਥੇ ਆ ਜਾ ਇੱਥੇ। ਬਣ ਗਿਆ ਸਾਗ, ਚੁੱਕੋਗਾ ਹੁਣ? ਨਹੀਂ,
ਨਹੀਂ, ਹੱਲੇ ਚਾਰ ਵਜੇ ਤੇ ਧਰਿਆ ਵਾ।
ਮੈਂ ਠੀਕ ਆ। ਸਵੇਰ ਦੇ ਕੱਟ ਵੱਢਣ ਡਏ ਆ, ਧਰਿਆ ਤਿੰਨ ਕੁ ਵਜੇ, ਦੋ ਢਾਈ ਵਜੇ।
ਸਾਢੇ ਕੁ ਛੇ ਵਜੇ ਤੱਕ ਸ਼ਾਇਦ ਬਣ ਜੇ।
ਤੈਨੂੰ ਨੀ ਪਰਵਾਹ ਕੋਈ ਸਾਗ ਕਦੋਂ ਦਾ ਬਣੇ ਨਾ ਬਣੇ। ਏਦਾਂ ਪੁੱਤ ਨਹੀਂ ਕਰੀ ਹੈਂ।
ਫਤਿਹ, ਫਤਿਹ ਸਿੱਧੇ ਹੀ।
ਦਾ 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 ਦਾ।
ਹਾਂ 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 ਹਾਂ, ਤਰ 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 ਤਰ। ਅੱਛਾ।
ਆਹੋ।
ਇਹਨੂੰ ਆਵਾਜ਼ਾਂ ਮਾਰਨ ਡਿਆ ਕੋਈ, ਇਹਨੂੰ ਪਤਾ ਨਹੀਂ ਲੱਗਣ ਡਿਆ ਫਤਿਹ ਨੂੰ।
ਆਹੋ, ਇੱਕ ਆਹ ਪਲਾਟ ਰਹਿ ਗਿਆ ਤੇ ਇੱਕ ਉਹ ਨਾਲ ਦਾ ਸਾਡਾ ਹਨਾ।
ਹੂੰ।
ਹਮ। ਫਤਿਹ, ਉਹ ਇੱਕ
ਪਰ ਉਹਨੂੰ ਪਤਾ ਨਹੀਂ ਲੱਗਣ ਡਿਆ ਅੱਜ। ਉਧਰ ਆਵਾਜ਼ਾਂ ਮਾਰਨ ਡਿਆ, ਤੈਨੂੰ ਪਤਾ ਨੀ ਲੱਗਣ।
ਉਹ ਉਹ ਵੇਂਦਾ ਹੀ ਨਹੀਂ ਆ।
ਉਹਦਾ ਧਿਆਨ ਅਜੇ ਬਿਜੀ ਹੋਰ ਕੇ ਪਾਸੇ ਉਹਦਾ ਧਿਆਨ। ਉਧਰ ਆਵਾਜ਼ਾਂ ਮਾਰਨ ਡੇ ਪੁੱਤ, ਉਧਰ ਉਧਰ ਤੈਨੂੰ ਆਵਾਜ਼ਾਂ ਵੱਜਣ ਡੀਆਂ, ਤੈਨੂੰ ਆਵਾਜ਼ਾਂ ਵੱਜਣ ਡੀਆਂ ਉਧਰ। ਭਾਈ ਸਾਹਿਬ, ਤੁਹਾਨੂੰ ਆਵਾਜ਼ਾਂ ਮਾਰਨ ਡੇ ਉਧਰ। ਉਹਨੇ ਪਰਵਾਹ ਕਰਤਾ। ਇਧਰ ਘੋਟਿਆ ਜਾ ਰਿਹਾ ਸਾਗ, ਇਹਨੇ ਘੋਟਣੇ ਸਾਗ ਤੇ ਮੈਂ ਇਧਰ ਗੁੜ ਨੂੰ ਪਾਣੀ 'ਚ ਪਾਤਾ, ਥੋੜ੍ਹਾ ਜਿਹਾ ਪਾਣੀ ਲੈ ਕੇ ਤੇ ਵਿੱਚ ਉਬਾਲਤਾ, ਵਿੱਚ ਪਾਤਾ ਘਿਓ ਦੇਸੀ ਤੇ ਥੋੜ੍ਹੀ ਵਿੱਚ ਪਾਉਣੀ ਸੌਂਫ ਤੇ ਆ ਭੁੱਜੇ ਆਪਣੇ ਕੋਲ ਪਏ ਸੀ ਚਣੇ ਤੇ ਆ ਦੂਜੇ ਵੀ ਵਧੀਆ ਕਰਦੇ ਆ ਤਿਆਰ ਖਾਣ ਵਾਸਤੇ, ਗੱਚਕ ਦੀ ਗੱਚਕ ਦੇ ਨਾਲੇ ਥੋੜ੍ਹੀ ਜਿਹੀ ਵਿੱਚ ਪਾਉਣੀ ਸੌਂਫ। ਇਹਨੂੰ ਵੇਖਣ ਕੀ ਰੈਸਿਪੀ ਬਣਾਉਣੀ ਹੈ। ਵੀ ਆਪਣਾ ਪ੍ਰੋਟੀਨ ਹੋ ਗਿਆ ਤਿਆਰ ਬਰ ਤਿਆਰ, ਬਹੁਤ ਹੀ ਘੈਂਟ ਵਾ, ਚੈੱਕ ਕਰੋ। ਜਿਹੜਾ ਜਦੋਂ ਸੁੱਕ ਗਿਆ ਟਾਈਟ ਹੋ ਜਾਣਾ ਆਟੋਮੈਟਿਕ, ਗੱਚਕ ਵਾਂਗੂ ਹੋਣਾ, ਪਰ ਸਾਡਾ ਮਟੀਰੀਅਲ ਥੋੜ੍ਹਾ ਜ਼ਿਆਦਾ ਹੈ, ਗੁੜ ਘੱਟ ਹੈ, ਕੋਈ ਗੱਲ ਨਹੀਂ, ਇਹਨਾਂ ਚੱਲਦਾ। ਚੈੱਕ ਕਰੋ ਤੁਸੀਂ। ਅੱਜ ਗੱਡੀ ਬਦਲ ਲਈ ਪੁੱਤ ਨੇ, ਅੱਜ ਗੱਡੀ ਬਦਲੀ ਹੈ। ਹੈਂ ਫਤਿਹ, ਅੱਜ ਗੱਡੀ ਬਦਲ ਲਈ ਮੇਰੇ ਬਾਊ ਨੇ। ਉਹ ਵਾਕਰੇ ਦਾ ਕੋਠੇ ਤੇ ਰਹਿ ਗਿਆ। ਚਲਾ ਠੀਕ ਆ, ਇਹਨੂੰ ਚਲਾ ਤੂੰ, ਇਹ ਤੇ ਸੂਤਰ ਆਉਣਾ ਤੇਰਾ ਕੰਮ। ਲੈ ਵੀ ਨਾਲ ਆਦੇ ਪਏ ਆ ਜਵਾਰ ਦੇ ਫੁਲਕੇ, ਕਿਹਨਾਂ ਲਾਉਣੇ ਵੱਖਰੇ ਤਰੀਕੇ ਨਾਲ, ਲਿਫਾਫਾ ਜਿਹਾ ਰੱਖ ਕੇ, ਉੱਦਾਂ ਟੁੱਟ ਜਾਂਦਾ ਫੁਲਕਾ ਨਾ ਜੀ।
ਹਾਏ ਮੰਮੀ।
ਪਤਾ ਕੀ ਕਹਿਣ ਡਿਆ? ਤਿਰ ਤਿਰ ਮੂਵੀ ਲੱਗੀ ਹੈ। ਹੈਂ ਹੈਂ ਕੀ ਆ? ਆਜੋ ਆਜੋ ਨੀ ਆਜੋ, ਪਾਪਾ ਦਾ ਹੱਥ ਦੁਖਦਾ, ਧਿਆਨ ਨਾਲ। ਆਜੋ ਨੀ ਆਜੋ।
ਫਤਿਹ ਤਰ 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 ਤਰ।
ਇੱਥੇ ਬੋਲਦਾ ਨਹੀਂ, ਅਤੇ ਵੇ ਅਤੇ ਵੇਖਣ ਡਿਆ ਇਹਦੇ ਵੱਲ ਹੈ। ਕੀ ਕੀ ਕਹਿੰਦੀ ਬਿੱਲੀ? ਫਤਿਹ ਬੁਲਾਓ ਇਹਨੂੰ, ਬੁਲਾਓ ਬਿੱਲੀ ਨੂੰ।
ਫਤਿਹ, ਫਤਿਹ ਚਾ ਫਤਿਹ ਦੋਸਤ। ਹਾਂ ਫਤਿਹ, ਚਾਹ ਕਰੋ, ਚਾਹ ਕਰ ਦੋ।